ਹਰਮੀਤ ਸਿੱਧੂ ਸਮੈਕ ਵੇਚਣ ਵਾਲੇ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਦਲ ਬਦਲੂ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਹਰਮੀਤ ਸਿੱਧੂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਝਾੜੂ ਵਾਲੇ ਹਰਮੀਤ ਸਿੱਧੂ ਨੂੰ ਟਿਕਟ ਦੇਵੇ, ਤੁਹਾਡਾ ਰਵੇ ਹੀ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ, ਤੁਹਾਡਾ ਰਵੇ ਹੀ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਸਿਲੰਡਰ ਚੋਰੀ ਕਰਨ ਵਾਲੇ ਦਾ ਬੇੜਾ ਹੀ ਗਰਕ। ਟਰਾਲੀ ਚੋਰੋ, ਤੁਹਾਡਾ ਰਵੇ ਕੱਖ ਨਾ। ਟਰਾਲੀ ਚੋਰੋ, ਤੁਹਾਡਾ ਬੇੜਾ ਹੀ ਗਰਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਝਾੜੂ ਝਾੜੂ ਵਾਲੇ, ਤੁਹਾਡਾ ਬੇੜਾ ਹੀ ਗਰਕ। ਟਰਾਲੀਆਂ ਚੋਰੀ ਕਰਨ ਵਾਲੇ, ਤੁਹਾਡਾ ਰਵੇ ਕੱਖ ਨਾ।
ਤੁਸੀਂ ਦੇਖ ਰਹੇ ਜੇ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀ ਰਹਿਣ। ਖਬਰ ਲੈਂਦੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ। ਤਰਨਤਾਰਨ ਵਿਖੇ ਸੀਐਮ ਭਗਵੰਤ ਮਾਨ ਦੁਆਰਾ ਝਬਾਲ ਵਿਖੇ ਜਿਹੜੀਆਂ ਸੜਕਾਂ ਬਣਾਈਆਂ ਗਈਆਂ ਹਨ, ਉਸ ਦਾ ਅੱਜ ਉਦਘਾਟਨ ਕਰਨ ਵਾਸਤੇ ਆ ਰਹੇ ਨੇ, ਜਿਸ ਵਿੱਚ ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾ ਕੇ ਭਗਵੰਤ ਮਾਨ ਦਾ ਵਿਰੋਧ ਕੀਤਾ। ਇਹ ਵੀ ਕਿਹਾ ਹੈ ਕਿ ਜੋ ਸਰਕਾਰੀ ਬੱਸਾਂ ਹਨ, ਉਹ ਪਿੰਡੋਂ ਪਿੰਡੀ ਭੇਜ ਕੇ ਲੋਕਾਂ ਨੂੰ ਟਰਾਲੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਔਰ ਇਹ ਵੀ ਉਹਨਾਂ ਕਿਹਾ ਹੈ ਕਿ ਮੰਡੀਆਂ ਦੇ ਵਿੱਚ ਮੰਡੀਆਂ ਬੰਦ ਕਰਵਾ ਕੇ ਲੋਕਾਂ ਨੂੰ ਰੈਲੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਜੋ ਕਿ ਸੜਕਾਂ ਦਾ ਉਦਘਾਟਨ ਕਰ ਰਹੇ ਨੇ ਤੇ ਕਿਸਾਨ ਉਹਨਾਂ ਦਾ ਡਟ ਕੇ ਵਿਰੋਧ ਕਰ ਰਹੇ ਨੇ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸਾਨਾਂ ਦੇ ਕੋਲੋਂ ਕੀ ਕਹਿੰਦੇ ਨਜ਼ਰ ਆਏ ਇਸ ਰਿਪੋਰਟ ਦੇ ਜ਼ਰੀਏ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਹਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜੋ ਅੱਜ ਕੇਐਮਐਮ ਮੋਰਚੇ ਦਾ ਐਲਾਨ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਸੀ, ਉਸ ਐਲਾਨ ਨੂੰ ਸਫਲ ਬਣਾਉਣ ਵਾਸਤੇ ਅੱਜ ਅਸੀਂ ਇੱਥੇ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਵਾ ਉਹ ਝਬਾਲ ਦੀ ਧਰਤੀ ਤੇ ਆ ਰਹੇ ਆ ਤੇ ਉਹਨਾਂ ਦੇ ਪੀਸਫੁਲੀ ਤਰੀਕੇ ਦੇ ਨਾਲ ਜਿਹੜਾ ਵਾ ਅਸੀਂ ਸਵਾਲਾਂ ਦੇ ਆਪਣੇ ਜਵਾਬ ਲੈਣ ਵਾਸਤੇ ਅਸੀਂ ਜਾ ਰਹੇ ਸੀਗੇ। ਇੱਕ ਬੰਨੇ ਤੇ ਜਿਹੜਾ ਵਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਸਾਡਾ ਮੋਰਚਾ ਚੱਲਦਾ ਸੀਗਾ ਤੇ ਉੱਥੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਵਾ ਲਾਠੀ ਚਾਰਜ ਕਰਕੇ, ਡਾਂਗ ਫੇਰ ਕੇ ਜਿਹੜਾ ਵਾ ਤੇ ਜੇਲ੍ਹਾਂ ਦੇ ਵਿੱਚ ਸੁੱਟਤਾ। ਸਾਡੀਆਂ ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਨੂੰ, ਮਾਤਾ ਭਾਗ ਕੌਰ ਦੀਆਂ ਵਾਰਸਾਂ ਨੂੰ ਜਿਹੜਾ ਵਾ ਉਹ ਜੇਲ੍ਹਾਂ ਦੇ ਵਿੱਚ ਬੰਦ ਕਰਤਾ ਪਟਿਆਲੇ ਵਰਗੀਆਂ ਦੇ ਵਿੱਚ। ਤੇ ਅੱਜ ਮਾਤਾ ਭਾਗ ਕੌਰ ਦੀ ਧਰਤੀ ਦੇ ਉੱਤੇ ਪਿੰਡ ਝਬਾਲ ਦੇ ਵਿੱਚ ਜਿਹੜਾ ਵਾ ਇਹ ਅੱਜ ਕਿਹੜੇ ਮੂੰਹ ਦੇ ਨਾਲ ਰੈਲੀ ਕਰ ਰਿਹਾ? ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਜਾ ਰਹੇ। ਨਾਲ ਜਿਹੜਾ ਇਹਨਾਂ ਦਾ ਗਰਲਾਲ ਘਨੌਰਿਆ, ਜਿਨ੍ਹਾਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਇਹਨਾਂ ਦੀਆਂ ਪੰਚਾਇਤੀ ਜਿਹੜੀਆਂ ਪੰਚਾਇਤਾਂ ਬਣੀਆਂ, ਸਰਪੰਚਾਂ ਨੇ ਟਰਾਲੀਆਂ ਚੋਰੀ ਕੀਤੀਆਂ, ਜਿਹੜਾ ਇਹਨਾਂ ਦਾ ਪੰਕਜ ਪੱਪੂ ਆ ਉਹਦੇ ਉੱਤੇ ਪਰਚਾ ਦਰਜ ਆ, ਉਹਦੇ ਘਰੋਂ ਜਿਹੜੀਆਂ ਵਾ ਉਹ ਟਰੱਕ ਜਿਹੜੀਆਂ ਵਾ ਚੋਰੀ ਕੀਤੀਆਂ ਫੜੀਆਂ ਗਈਆਂ, ਕਿਉਂਕਿ ਸਾਰਿਆਂ ਨੂੰ ਜਿਹੜਾ ਭਗਵੰਤ ਮਾਨ ਬਚਾ ਰਿਹਾ। ਇਹ ਸਾਰੇ ਸਵਾਲਾਂ ਦੇ ਅਸੀਂ ਜਵਾਬ ਲੈਣ ਵਾਸਤੇ ਜਾ ਰਹੇ ਹਾਂ। ਜਿੱਦਾਂ ਅੱਜ ਇਹਨਾਂ ਨੇ ਜਿਹੜੀ ਸਾਡੀ ਪ੍ਰਾਪਰਟੀ ਆ, ਲੋਕਾਂ ਦੀ ਪ੍ਰਾਪਰਟੀ ਆ, ਕਿ ਦਸਾਂ ਨੌਵਾਂ ਦੀ ਕਿਰਤ ਕਰਦੇ ਲੋਕ ਜਿਹਦੇ ਵਿੱਚੋਂ ਜਿਹੜਾ ਹਰ ਰੋਜ਼ ਟੈਕਸ ਦੇ ਰਹੇ ਆ, ਟੈਕਸ ਦੇ ਰਹੇ ਆ, ਉਹਦੇ ਵਿੱਚੋਂ ਜਿਹੜਾ ਸਾਡਾ ਇਹ ਅਦਾਰਾ ਜਿਹੜਾ ਵਾ ਰੋਡਵੇਜ ਦਾ ਉਹ ਚੱਲਦਾ ਵਾ। ਤੇ ਅੱਜ ਜਿਹੜਾ ਵਾ ਪੂਰੇ ਪੰਜਾਬ ਭਰ ਦੇ ਵਿੱਚੋਂ ਜਿਹੜੇ ਆ ਉਹ ਲੋਕਾਂ ਨੂੰ ਲਿਆਂਦਾ ਗਿਆ ਵਾ, ਵੱਡੇ ਜਿਹੜੇ ਆ ਨਸ਼ੇ ਵੰਡੇ ਗਏ ਆ ਤੇ ਸਾਰੀਆਂ ਮੰਡੀਆਂ ਬੰਦ ਕਰਾ ਕੇ ਸਾਰੀਆਂ ਲੇਬਰਾਂ, ਨਰੇਗਾ ਵਾਲੇ ਸਾਡੇ ਭਰਾ, ਸਾਡੀਆਂ ਭੈਣਾਂ ਸਾਰੇ ਇੱਥੇ ਲਿਆਂਦੇ ਗਏ ਆ। ਤੇ ਕਿਉਂਕਿ ਅੱਜ ਨਾਂ ਦੇ ਰਹੇ ਆ ਸੜਕਾਂ ਦਾ ਕਿ ਚੁਹੱਤਰ ਹਜ਼ਾਰ ਕਿਲੋਮੀਟਰ ਜਿਹੜੀ ਆ ਸੜਕਾਂ ਜਿਹੜੀਆਂ ਵਾ ਉਹ ਬਣਾਉਣ ਦਾ ਐਲਾਨ ਕਰਨਾ, ਕਿਉਂਕਿ ਸੜ- ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ ਕਿ ਸੜਕਾਂ ਬਣਾਉਣੀਆਂ, ਸਿਹਤ ਸਹੂਲਤਾਂ ਦੇਣੀਆਂ, ਚੰਗੀ ਵਿੱਦਿਆ ਦੇਣੀ, ਇਹ ਜਿਹੜੀ ਆ ਸਰਕਾਰਾਂ ਦਾ ਜਿਹੜਾ ਵਾ ਮੁੱਢਲੇ ਫਰਜ਼ ਹੁੰਦੇ ਆ। ਸਰਕਾਰਾਂ ਨੂੰ ਕਿਤੇ ਅਸੀਂ ਰਗੜ ਕੇ ਫੋੜੇ ਤੇ ਨਹੀਂ ਲਾਉਣਾ। ਤੇ ਅੱਜ ਜਿਹੜਾ ਵਾ ਇਹ ਸਾਰੇ ਜਿਹੜਾ ਕੰਮਾਂ ਤੋਂ ਇਹ ਪਛੜ ਚੁੱਕੇ ਆ ਭਗਵੰਤ ਮਾਨ ਜੀ। ਅੱਜ ਇਹਨਾਂ ਨੂੰ ਜਿਹੜਾ ਭਰੀ ਸੰਗਤ ਦੇ ਵਿੱਚ ਅੱਜ ਝਬਾਲ ਦੀ ਧਰਤੀ ਤੋਂ ਜਿਹੜੀ ਆ ਸਭ ਤੋਂ ਪਹਿਲਾਂ ਮਾਫੀ ਮੰਗਣੀ ਚਾਹੀਦੀ ਆ। ਤੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਵਾ ਅਸੀਂ ਸਵਾਲ ਜਵਾਬ ਕਰਨ ਜਾ ਰਹੇ ਸਾਂ। ਪੰਜ ਨਾਕੇ ਤੋੜ ਕੇ ਅਸੀਂ ਆਏ ਆ ਤੇ ਠੀਕ ਆ, ਅਸੀਂ ਆਪਣੀ ਜਿਹੜੀ ਆ ਹੁਣ ਟੀਮ ਦੀ ਮੀਟਿੰਗ ਕਰਕੇ ਤੇ ਅਸੀਂ ਫੇਰ ਅਗਾਂਹ ਜਿਹੜਾ ਵਾ ਵਧਾਂਗੇ। ਇਹ ਆ ਜੀ ਸਾਡਾ।
ਤੇ ਸਵਾਲਾਂ ਦਾ ਜਵਾਬ ਨਹੀਂ ਗੇ ਦੇ ਰਹੇ ਤੇ ਬਿਲਕੁਲ ਸਾਡਾ ਜਿਹੜਾ ਉਹ ਰੋਸ ਦਾ ਰੂਪ ਆ ਧਾਰਨ ਕਰੂਗੀ। ਸਾਡੀ ਰੈਲੀ ਜਿਹੜੀ ਉਹ ਰੋਸ ਦਾ ਰੂਪ ਧਾਰਨ ਕਰੂਗੀ। ਉਹ ਹੁਣ ਸਾਡਾ ਬਿਲਕੁਲ ਇਸ ਚੀਜ਼ ਤੇ ਰੋਸ ਆ ਭਈ ਉਹ ਜਿਹੜਾ ਸਾਡਾ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ ਤੇ ਉਹ ਅਸੀਂ ਅ, ਰੈਲੀ ਦਾ ਜਿਹੜਾ ਵਾ ਪੁਰਜ਼ੋਰ ਜਿਹੜਾ ਵਿਰੋਧ ਕਰਦੇ ਹਾਂ।